ਨਾਰੇ ਲਾ ਦਿਓ।
ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਦੀ ਸਨਅਤੀ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਅੱਜ ਹਲੇ ਰੇਲ ਰੋਕੂ ਦਾ ਪ੍ਰੋਗਰਾਮ ਬਣਾਇਆ ਜਾ ਰਿਹਾ ਹੈ। ਅੱਜ ਤੁਸੀਂ ਪਹੁੰਚ ਰਹੇ ਹੋ ਰਾਮਪੁਰਾ ਫੂਲ ਦੇ ਵਿੱਚ, ਅਹ ਕੀ ਕਹਿਣਾ ਚਾਹੋਗੇ ਸਰ?
ਹਾਂਜੀ, ਇਹਦੇ 'ਚ ਐਂ ਜਿਹੜਾ ਸਾਡੇ ਕੇ ਕੇ ਐਮ ਵੱਲੋਂ ਪਹਿਲਾਂ ਡੀਸੀਆਂ ਨੂੰ ਇੱਕ ਤਰੀਕ ਦਾ ਮੰਗ ਪੱਤਰ ਦੇਣਾ ਸੀਗਾ, ਅੱਜ ਪੰਜ ਤਰੀਕ ਨੂੰ ਰੇਲ ਰੋਕੂ ਦੋ ਘੰਟੇ ਦਾ ਪ੍ਰੋਗਰਾਮ ਇੱਕ ਤੋਂ ਤਿੰਨ ਸੀ। ਉਹਦੇ 'ਚ ਸਾਡੀਆਂ ਮੁੱਖ ਮੰਗਾਂ ਜਿਹੜੀਆਂ, ਜਿਹੜਾ ਸੰਸਦ ਵੱਲੋਂ ਇਜਲਾਸ 'ਚ ਹੁਣ ਵੀਹ ਸੌ ਪੱਚੀ ਬਿੱਲ ਲੈ ਕੇ ਆਉਣਾ ਸੀਗਾ, ਉਹਦਾ ਅਸੀਂ ਵਿਰੋਧ ਵਿੱਚ, ਜਿਹੜਾ ਅਮਰੀਕਾ ਨਾਲ ਜ਼ੀਰੋ ਟੈਰਿਫ 'ਤੇ ਇਹਨਾਂ ਨੇ ਸਮਝੌਤਾ ਕਰਨਾ ਸੀ ਉਹਦੇ ਵਿੱਚ, ਤੇ ਇੱਕ ਜਿਹੜੇ ਇੱਥੋਂ ਦੇ ਪੰਜਾਬ ਸਰਕਾਰ ਨੇ ਜਦੋਂ ਜਿਹੜਾ ਸ਼ੰਭੂ ਖਨੌਰੀ 'ਤੇ ਇਹਨਾਂ ਨੇ ਕਿਸਾਨਾਂ ਦੇ ਇਹਨਾਂ ਨੇ ਚੁਕਾਇਆ ਗਾ ਧਰਨਾ, ਉਹਦੀਆਂ ਟਰਾਲੀਆਂ ਜਿਹੜਾ ਸਮਾਨ ਇਹਨਾਂ ਨੇ ਚੋਰੀ ਕਰਵਾਇਆ ਧੱਕੇ ਨਾਲ ਉੱਥੋਂ, ਉਹਦਾ ਮੁਆਵਜ਼ਾ ਲੈਣ ਸੰਬੰਧੀ ਸੀ। ਚੌਥੀ ਸਾਡੀ ਮੰਗ ਸੀ ਜਿਹੜੀ ਐਮ ਐਸ ਪੀ, ਜਿਹੜੀ ਪਹਿਲਾਂ ਤੋਂ ਅਸੀਂ ਮੰਗ ਕਰ ਰਹੇ ਹਾਂ ਵੀ ਉਹ ਕਿਸਾਨਾਂ ਨੂੰ ਐਮ ਐਸ ਪੀ ਬਾਰੇ ਮੈਂ ਐਮ ਐਸ ਪੀ ਦਵਾਉਣੀ ਸੀ। ਪੰਜਵੀਂ ਮੰਗ ਸਾਡੀ ਜਿਹੜੀਆਂ ਇੱਥੋਂ ਦੇ ਸਮਾਰਟ ਮੀਟਰ ਆ, ਉਹ ਅਸੀਂ ਚਾਹੁੰਦੇ ਹਾਂ ਵੀ ਉਹ ਨਾ ਲੱਗਣ, ਕਿਉਂਕਿ ਜੇ ਉਹ ਲੱਗ ਜਾਂਦੇ ਆ ਉਹਦੇ 'ਚ ਸਾਡੇ ਜਿਹੜਾ ਮਜ਼ਦੂਰ ਵਰਗ ਹੈ, ਮੱਧ ਵਰਗ ਹੈ, ਉਹਦੇ ਬਿਜਲੀ ਖੋਹੀ ਜਾਊਗੀ, ਕਿਉਂਕਿ ਸਮਾਰਟ ਮੀਟਰ ਲਵਾ ਕੇ ਇਹਨਾਂ ਨੇ ਕੰਪਨੀ ਨੂੰ ਕਿਸੇ ਨੂੰ ਕਾਰਪੋਰੇਟਾਂ ਦੇ ਹੱਥ 'ਚ ਸਾਰਾ ਫੜਾਉਣਾ, ਕਿਉਂਕਿ ਫਿਰ ਜਿਹੜਾ ਰੈਗੂਲੇਟਰੀ ਕਮਿਸ਼ਨ ਹੈ ਉਹ ਵੀ ਸਰਕਾਰ ਦੇ ਹੱਥ 'ਚ ਨਹੀਂ ਰਹਿਣਾ, ਉਹ ਪ੍ਰਾਈਵੇਟ ਹੱਥਾਂ 'ਚ ਜਾ ਵੜੂਗਾ, ਜਿੰਨਾ ਮਰਜ਼ੀ ਰੇਟ ਇਹ ਵਧਾ ਸਕਦੇ ਆ। ਫਿਰ ਜਿਹੜਾ ਸਾਡੇ ਇਹ ਹੱਥੋਂ ਬਿਜਲੀ ਜਾਂਦੀ ਰਹੂਗੀ, ਸਾਨੂੰ ਪੱਖਾ ਹੋਰ ਐਰਾ ਵਗੈਰਾ ਚਲਾਉਣਾ ਵੀ ਔਖਾ ਹੋ ਜਾਊਗਾ।
ਜਿਹੜਾ ਇਹ ਧਰਦਾ ਧਰਨਾ ਹੈਗਾ ਤੁਹਾਡਾ, ਇਹ ਪੰਜਾਬ ਸਰਕਾਰ ਪ੍ਰਤੀ ਹੈ ਜਾਂ ਕੇਂਦਰ ਸਰਕਾਰ ਪ੍ਰਤੀ ਆ?
ਇਹ ਸਾਡਾ ਕੇਂਦਰ ਸਰਕਾਰ ਪ੍ਰਤੀ ਆ, ਪੰਜਾਬ ਸਰਕਾਰ ਨੇ ਇਹਦੇ 'ਚ ਕੋਈ ਲੱਲਾ ਕੱਖਾ ਨਹੀਂ।
ਅੱਛਾ।
ਇਹਦਾ ਪੰਜਾਬ ਸਰਕਾਰ ਮੱਲੋ ਮੱਲੀ ਇਹਦੇ ਵਿੱਚ ਲੱਤ ਅੜਾਉਂਦੀ ਆ, ਕਿਉਂਕਿ ਜਿਹੜੀਆਂ ਸਾਡੀਆਂ ਮੁੱਖ ਮੰਗਾਂ ਉਹ ਸਾਡੀਆਂ ਕੇਂਦਰ ਨਾਲ ਸੰਬੰਧਿਤ ਆ। ਇਹ ਤਾਂ ਤੁਹਾਨੂੰ ਐਂ ਦੱਸ ਦਿੰਦੇ ਹਾਂ, ਸਾਡਾ ਦੋ ਘੰਟੇ ਦਾ ਰੇਲ ਰੋਕੂ ਪ੍ਰੋਗਰਾਮ ਸੀ। ਇਹ ਕਹਿੰਦੇ ਇੱਥੇ ਲੋਕਤੰਤਰ ਆ, ਜਿਹਦੇ 'ਚ ਆਹ ਬਲਾਕ ਸੰਮਤੀ, ਪੰਚਾਇਤ ਸੰਮਤੀ ਦੀਆਂ ਚੋਣਾਂ, ਉਹਦੇ 'ਚ ਵੀ ਤੁਸੀਂ ਇਹ ਦੇਖੋ ਵੀ ਕਿੰਨਾ ਧੱਕਾ ਕਰੀ ਜਾਂਦੀ ਆ ਪੰਜਾਬ ਸਰਕਾਰ, ਬਈ ਵਿਰੋਧੀ ਧਿਰ ਦੇ ਕਾਗਜ਼ ਖੋਹ ਕੇ ਵੀ ਭੱਜ ਜਾਂਦੇ ਆ। ਤੇ ਉਸ ਕਰਕੇ ਪੰਜਾਬ ਸਰਕਾਰ ਨੇ ਸਾਡੇ ਲੀਡਰਾਂ ਦੇ ਘਰਾਂ 'ਚ ਅੱਜ ਤੜਕੋ ਤੜਕੀ ਛਾਪੇਮਾਰੀ ਕਰੀ ਆ। ਅਸੀਂ ਵੀ ਵਿਆਹ ਗਏ ਵੇ ਸੀਗੇ, ਜਦੋਂ ਅਸੀਂ ਮੁੜੇ ਤਾਂ ਸਾਡੇ ਘਰ ਮੂਹਰੇ, ਮੇਰੇ ਘਰੇ ਆਪ ਖੁਦ ਚਾਰ ਗੱਡੀਆਂ ਪੁਲਿਸ ਦੀਆਂ ਪੰਜ ਵਜੇ ਆ ਕੇ ਬੈਠੀਆਂ, ਅਜੇ ਤੱਕ ਵੀ ਬੈਠੀਆਂ।
ਜੀ।
ਇਹ ਜਿਹੜਾ ਪੰਜਾਬ ਸਰਕਾਰ ਸਾਡੇ ਕਿਸਾਨਾਂ ਨਾਲ ਮੱਲੋ ਮੱਲੀ ਲੱਤ ਅਡਾਉਂਦੀ ਆ, ਇਹਦਾ ਵੀ ਅਸੀਂ ਵਿਰੋਧ ਕਰਦੇ ਹਾਂ।
ਫਿਰ ਤਾਂ ਸਰ ਤੁਸੀਂ ਕਿਵੇਂ ਪਹੁੰਚ ਗਏ? ਕਿਉਂਕਿ ਪੁਲਿਸ ਤਾਂ ਘਰਾਂ ਦੇ ਵਿੱਚ ਪਹੁੰਚੀ ਹੋਈ ਹੈ। ਤੇ ਆਪਣੇ ਅ, ਗੱਲ ਕਰੀਏ ਹਲਕਾ ਰਾਮਪੁਰੇ ਦੇ ਵਿੱਚ ਕਿੰਨਾ ਕਿੰਨਾ ਆਗੂਆਂ ਦੇ ਨੂੰ ਕ- ਕ- ਘਿਰਾਓ ਬੰਦ ਕੀਤਾ ਜਾ ਰਿਹਾ?
ਇਹ ਸਾਡੇ ਜਿਹੜੇ ਜਿਵੇਂ ਸਾਡਾ ਜ਼ਿਲ੍ਹੇ ਦਾ ਪ੍ਰਧਾਨ ਆ ਪਰਸ਼ੋਤਮ ਪ੍ਰਧਾਨ, ਉਹਦੇ ਘਰੇ ਵੀ ਛਾਪੇ ਵੱਜੇ ਆ। ਸਾਡਾ ਫੂਲ ਦਾ ਹੈਗਾ ਗਾ ਦਰਸ਼ਨ ਸਿੰਘ ਢਿੱਲੋਂ, ਸਾਡਾ ਮੀਤ ਸੀਨੀਅਰ ਮੀਤ ਪ੍ਰਧਾਨ ਹੈ, ਉਹਦੇ ਘਰੇ ਵੀ ਪੁਲਿਸ ਨੇ ਛਾਪਾ ਮਾਰਿਆ। ਸਾਡਾ ਗੋਰਾ ਸਿੰਘ ਡਿੱਖ ਜਿਹੜਾ ਸਾਡਾ ਮੀਤ ਪ੍ਰਧਾਨ ਆ, ਉਹਦੇ ਘਰੇ ਵੀ ਛਾਪੇ ਵੱਜੇ ਆ। ਸਾਡਾ ਜ਼ਿਲ੍ਹੇ ਦਾ ਖਜ਼ਾਨਚੀ ਕਰਮਜੀਤ ਸਿੰਘ ਹੈ, ਸਾਡੇ ਉਹਦੇ ਘਰੇ ਵੀ ਛਾਪਾ ਵੱਜਿਆ। ਸਾਡੇ ਬਲਾਕ ਦਾ ਪ੍ਰਧਾਨ ਆ ਭਗਤਾ ਭਾਈ ਦਾ ਗੋਰਾ ਸਿੰਘ ਹਾਕਮ ਸਿੰਘ ਵਾਲਾ, ਉਹਦੇ ਘਰੇ ਵੀ ਉਹਨੂੰ ਗ੍ਰਿਫਤਾਰ ਕਰਕੇ ਪਹਿਲਾਂ ਤਾਂ ਕਹਿੰਦੇ ਸੀ ਉੱਥੇ ਹੀ ਡਿਟੇਨ ਕਰਿਆ, ਪਰ ਉਹ ਸਾਨੂੰ ਪਤਾ ਲੱਗਿਆ ਵੀ ਉਹਨੂੰ ਦਿਆਲਪੁਰਾ ਚੌਂਕੀ 'ਚ ਲਿਆਏ। ਅਸੀਂ ਇਹਨਾਂ ਗੱਲਾਂ ਦਾ ਵੀ ਵਿਰੋਧ ਕਰਦੇ ਹਾਂ, ਕਿਉਂਕਿ ਸਾਨੂੰ ਲੋਕਤੰਤਰ 'ਚ ਹੱਕ ਆ ਆਵਾਜ਼ ਉਠਾਉਣ ਦਾ, ਪਰ ਇਹ ਸਰਕਾਰਾਂ ਔਰੰਗਜ਼ੇਬ ਵਾਲੀਆਂ ਨੀਤੀਆਂ ਵਰਤ ਕੇ ਸਾਨੂੰ ਦਬਾਉਣਾ ਚਾਹੁੰਦੀਆਂ, ਪਰ ਇਹ ਲੋਕ ਹੁਣ ਦਬਣ ਵਾਲੇ ਨਹੀਂ।
ਜੀ। ਅ, ਬਾਕੀ ਗੱਲ ਕਰੀਏ ਇੱਕ ਮਾਮਲਾ ਦੇ ਆਪਣਾ ਕੰਗਨਾ ਰਣੌਤ ਅਤੇ ਬੀਬੀ ਦਾ ਜੋ ਬਠਿੰਡੇ ਦੇ ਵਿੱਚ ਅਦਾਲਤ ਦੇ ਵਿੱਚ ਚੱਲ ਰਿਹਾ ਹੈ।
ਹਾਂਜੀ ਹਾਂਜੀ
ਅ, ਲੋਕਾਂ ਦੇ ਪ੍ਰਸ਼ਨ ਉ- ਉੱਠ ਰਹੇ ਹਨ ਕਿਸਾਨ ਜਥੇਬੰਦੀਆਂ ਦੇ ਉੱਤੇ ਕਿ ਜਿਹੜਾ ਇਹ ਕਿਸਾਨੀ ਮੁੱਦੇ ਨੂੰ ਲੈ ਕੇ ਜਦੋਂ ਮਾਤਾ ਗਈ ਸੀ ਉਦੋਂ ਦਾ ਇਹ ਅਦਾਲਤ ਦੇ ਵਿੱਚ ਮੋਰਚਾ, ਅਦਾਲਤ ਦੇ ਵਿੱਚ ਕਾਰਵਾਈ ਚੱਲ ਰਹੀ ਹੈ, ਪਰ ਦੇਖਿਆ ਜਾ ਰਿਹਾ ਹੈ ਕਿ ਕੱਲ੍ਹ ਵੀ ਜਦੋਂ ਪੇਸ਼ੀ ਸੀ, ਮਾਤਾ ਜੀ ਪਹੁੰਚੇ ਹੋਏ ਸਨ ਉੱਥੇ ਆਪਣੇ ਬਿਆਨ ਕਲਮ ਦਿਵਾਉਣ ਵਾਸਤੇ, ਉੱਥੇ ਕੋਈ ਵੀ ਨੁਮਾਇੰਦਾ, ਕੋਈ ਵੀ ਕ- ਕਿਸਾਨ ਜਥੇਬੰਦੀ ਦਾ ਕੋਈ ਵੀ ਹਾਜ਼ਰ ਨਹੀਂ ਸੀ।
ਹਾਂਜੀ। ਉਹ ਚਲੋ ਇਹ ਇੱਕ ਗੱਲ ਤਾਂ ਐਂ ਆ ਜੀ, ਇੰਨੇ ਹੁਣ ਜਿਹੜਾ ਪੰਜਾਬ 'ਚ ਗੌਰਮੈਂਟ ਆ ਇੰਨਾ ਧੱਕਾ ਕਰ ਰਹੀਆਂ, ਸਾਡਾ ਸੰਘਰਸ਼ ਚੱਲਦਾ ਸੀਗਾ, ਹੋ ਸਕਦਾ ਵੀ ਉਹਦੇ ਕਰਕੇ ਕੋਈ ਨੁਮਾਇੰਦਾ ਨਾ ਪਹੁੰਚਿਆ ਹੋਵੇ। ਇੱਕ ਤਰੀਕ ਨੂੰ ਅਸੀਂ ਮੰਗ ਪੱਤਰ ਦਿੱਤਾ, ਅੱਜ ਪੰਜ ਤਰੀਕ ਨੂੰ ਸਾਡਾ ਆਹ ਰੇਲ ਰੋਕੂ ਸੀਗਾ, ਪਰ ਸਾਨੂੰ ਇਹ ਐਂ ਆਸ ਲੱਗਦੀ ਨਹੀਂ ਸੀ ਬਈ ਇਹ ਪੰਜਾਬ ਗੌਰਮੈਂਟ ਸਾਡੇ ਨਾਲ ਇੰਨਾ ਧੱਕਾ ਕਰੂਗੀ।
ਜੀ।
ਉੱਥੇ ਜਿਹੜਾ ਉਹਦਾ ਕੰਗਣਾ ਰਣੌਤ ਵਾਲਾ ਗਾ ਮਸਲਾ, ਉਹ ਬੀਬੀ ਮਹਿੰਦਰ ਕੌਰ ਵਾਲਾ ਮਸਲਾ ਬਹੁਤ ਠੀਕ ਹੈ। ਜਿਹੜੀ ਕੰਗਣਾ ਰਣੌਤ ਹੈ, ਜਾਂ ਤਾਂ ਇਹ ਆਰ ਐਸ ਦੀ ਬੀਬੀ ਹੈਗੀ ਆ, ਉਹਨਾਂ ਦੇ ਕਹਿਣ 'ਤੇ ਬੋਲਦੀ ਹੈ, ਜਾਂ ਇਹਨੂੰ ਕੋਈ ਢੰਗ ਹੀ ਨਹੀਂ, ਕਿਉਂਕਿ ਸਾਡੀ ਇਹ ਸਤਿਕਾਰਯੋਗ ਐਮ ਪੀ ਆ, ਐਮ ਪੀ ਮੁਤਾਬਕ ਇਹਨੂੰ ਜਿਹੜਾ ਵੀ ਕੁਛ ਬੋਲਣਾ ਸੀ ਇਹਨੂੰ ਬੋਲਣਾ ਚਾਹੀਦਾ ਸੀ, ਪਰ ਇਹ ਆਪ ਮੁਹਾਰੇ ਕਿਸਾਨਾਂ ਦੇ ਦੇਖੋ ਕਿਵੇਂ ਉਦੋਂ ਇਹਨੇ ਕਿਸਾਨ ਘੋਲ ਵੇਲੇ ਕਿਵੇਂ ਕਿ ਇਹ ਕਹਿ ਰਹੀ ਸੀ ਵੀ ਇਹ ਬੀਬੀਆਂ ਸੌ ਸੌ ਰੁਪਏ ਲਿਆ ਕੇ ਭਾਈਆਂ, ਤਾਂ ਉਹਦਾ ਨਤੀਜਾ ਅੱਜ ਇਹ ਭੁਗਤ ਰਹੀ ਆ। ਜਿਹੜੇ ਕਿ ਕੋਰਟ ਸਾਡੀ ਆਪਾਂ ਸਤਿਕਾਰਯੋਗ ਆ, ਉਹਨਾਂ ਨੇ ਇਹਨਾਂ ਨੂੰ ਨਹੀਂ ਛੋਟ ਦਿੱਤੀ ਪੇਸ਼ੀ ਦੀ, ਇੱਥੇ ਦੋ ਤਿੰਨ ਵਾਰੀ ਸੱਦਿਆ। ਇਹ ਕਰਕੇ ਠੀਕ ਆ, ਕੋਈ ਨਹੀਂ ਕਿਸਾਨ ਪਹੁੰਚਿਆ ਗਿਆ ਹੋਣਾ, ਸਾਡੇ ਇੱਥੇ ਸੰਘਰਸ਼ ਹੀ ਇੰਨੇ ਚੱਲਦੇ ਆ, ਪਰ ਸਾਡਾ ਜਿਹੜੀ ਹਮਾਇਤ ਆ ਉਹ ਸਾਡੀ ਬੀਬੀ ਮਹਿੰਦਰ ਕੌਰ ਬੇਬੇ ਦੇ ਨਾਲ ਆ
ਜੀ। ਇਸ ਤੋਂ ਇਲਾਵਾ ਜੋ ਕਿ ਆਪਣੇ ਅੱਜ ਤਾਂ ਤੁਹਾਡਾ ਰੇਲ ਰੋਕੋ ਆ, ਉਹ ਤੋਂ ਅਗਾਂਹ ਅਗਲਾ ਕੀ ਪ੍ਰੋਗਰਾਮ ਲਿਖਿਆ ਜਾ ਰਿਹਾ ਜੀ?
ਅਗਲਾ ਪ੍ਰੋਗਰਾਮ ਤਾਂ ਅਸੀਂ ਜੇ ਇਹ ਰੇਲ ਰੋਕੂ ਨਹੀਂ ਆਉਂਦਾ ਤਾਂ ਫੇਰ ਅਸੀਂ ਕੋਈ ਸਾਰੀਆਂ ਜਥੇਬੰਦੀਆਂ ਇੱਕੋ ਇਕੱਠਾ ਕੋਈ ਸੰਘਰਸ਼ ਕਰਾਂਗੇ, ਜਿਵੇਂ ਕੇ ਕੇ ਐਮ ਹੈ, ਸੰਯੁਕਤ ਕਿਸਾਨ ਮੋਰਚਾ, ਇਹਨਾਂ ਦੀਆਂ ਮੀਟਿੰਗਾਂ ਇਕੱਠੀਆਂ ਹੋ ਰਹੀਆਂ ਸਾਡੇ ਵੱਡਿਆਂ ਲੀਡਰਾਂ ਦੀਆਂ। ਗਾਂਹ ਨੂੰ ਕੋਈ ਵੱਡਾ ਤਕੜਾ ਐਕਸ਼ਨ ਦੇਵਾਂਗੇ ਜਿਹੜਾ ਕਿ ਇਹਨਾਂ ਸਰਕਾਰਾਂ ਨੂੰ ਪਿੱਛੇ ਮੋੜਨ ਲਈ ਮਜਬੂਰ ਹੋਣ।
ਇਹ ਇਕੱਲੇ ਫਿਰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਹੀ ਇਹ ਆਪਣਾ ਰੇਲ ਰੋਕੋ ਕਿਸਾਨ ਸੰਯੁਕਤ ਮੋਰਚੇ ਦਾ ਇਸ ਇਹ ਸਾਰਾ ਪ੍ਰੋਗਰਾਮ ਅੱਜ ਦਾ ਹੈਗਾ।
ਨਹੀਂ, ਇਹ ਸਾਡਾ ਕੇ ਕੇ ਐਮ ਦਾ ਹਾਂ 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 ਹਾਂ, ਅੱਜ ਉਹਨਾਂ ਦੇ ਐਲਾਨ 'ਤੇ ਹੀ ਅਸੀਂ ਇਹ ਸਾਡੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਉਹਦੇ ਕਹਿਣ 'ਤੇ ਹੀ ਫੁੱਲ ਚੜਾਉਣੇ ਆ।
ਜੀ।
ਜਿਹੜਾ ਦੋ ਘੰਟੇ ਦਾ ਇਹ ਪ੍ਰੋਗਰਾਮ ਆ, ਉਹਨਾਂ ਦੇ ਕਹਿਣ 'ਤੇ ਹੀ ਅਸੀਂ ਇਹ ਕਰ ਰਹੇ ਹਾਂ।
ਆਪਣੇ ਰਾਮਪੁਰੇ ਦੀ ਗੱਲ ਕਰੀਏ, ਹਲਕੇ ਦੇ ਵਿੱਚੋਂ ਕਿੰਨੇ ਕੁ ਕਿਸਾਨ ਜਥੇਬੰਦੀਆਂ ਜਾ ਰਹੇ ਹਨ ਉੱਥੇ?
ਨਹੀਂ, ਇਹ ਤੋਂ ਸਾਡਾ ਭਾਵੇਂ ਇਹਨਾਂ ਨੇ ਸਾਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕਰੀ ਆ, ਪਰ ਸਾਡਾ ਹੌਸਲਾ ਇਹ ਡੇਗ ਨਹੀਂ ਸਕੇ। ਸਾਡੇ ਹੌਸਲੇ ਬੁਲੰਦ ਆ, ਅਸੀਂ ਵੱਧ ਤੋਂ ਵੱਧ ਜਾਵਾਂਗੇ। ਜਿਵੇਂ ਆਪਣੇ ਬਲਾਕ ਭਗਤੇ ਦੀ ਗੱਲ ਕਰ ਲਈਏ, ਸਾਡੇ ਇੱਥੇ ਪੰਦਰਾਂ ਵੀਹ ਪਿੰਡ ਆ, ਸਾਰੇ ਹੀ ਜਾਵਾਂਗੇ ਉੱਥੇ। ਅੱਜ ਅਸੀਂ ਗੱਡੀਆਂ ਆ ਸਾਡੀਆਂ ਤਿਆਰ ਖੜੀਆਂ, ਅਸੀਂ ਅੱਜ ਤੋਣ ਕੋਠੇ ਤੋਂ ਹੋ ਕੇ ਅਸੀਂ ਆਹ ਪਿੰਡ ਜਾਂਦੇ ਹਾਂ।
ਜੀ। ਠੀਕ ਹੈ ਜੀ, ਧੰਨਵਾਦ ਜੀ।